ਕਰੀਬ 2 ਦਿਨ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਨਜ਼ਦੀਕ ਰੇਲਵੇ ਲਾਈਨ ਦੇ ਕੋਲ ਕੁਝ ਲੁਟੇਰਿਆਂ ਵੱਲੋਂ ਅਸਟ੍ਰੇਲੀਆ ਨਾਗਰਿਕ ਨਾਲ ਬੁਰੀ ਤਰੀਕੇ ਨਾਲ ਕੁੱਟਮਾਰ ਕਰਕੇ ਅਤੇ ਜ਼ਖਮੀ ਕਰ ਉਸ ਦਾ ਸਾਰਾ ਸਮਾਨ ਲੁੱਟ ਲਿਆ ਗਿਆ। ਅੱਜ ਰੇਲਵੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਕਤ ਲੁਟੇਰਿਆਂ ਵਿੱਚੋਂ ਚਾਰ ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ ਹੈ, ਜਿਨ੍ਹਾਂ ਪਾਸੋਂ ਕੁਝ ਕੀਮਤੀ ਸਮਾਨ ਬਰਾਮਦ ਕਰ ਲਿਆ ਗਿਆ, ਜਦਕਿ ਪਾਸਪੋਰਟ ਸਹਿਤ ਹੋਰ ਸਮਾਨ ਬਰਾਮਦ ਕਰਨਾ ਹਜੇ ਬਾਕੀ ਹੈ। ਰੇਲਵੇ ਪੁਲਿਸ ਮੁਤਾਬਕ ਇਹਨਾਂ ਦਾ ਰਿਮਾਂਡ ਹਾਸਲ ਕਰ ਬਾਕੀ ਲੁਟੇਰਿਆਂ ਤੱਕ ਪਹੁੰਚ ਕੀਤੀ ਜਾਵੇਗੀ। ਅਕਸਰ ਵੇਖਿਆ ਗਿਆ ਹੈ ਕਿ ਰੇਲਵੇ ਸਟੇਸ਼ਨ ਅਤੇ ਰੇਲਵੇ ਲਾਈਨ ਦੇ ਲਾਗੇ ਕੁਝ ਪ੍ਰਵਾਸੀ ਨੌਜਵਾਨ ਘੁੰਮਦੇ ਰਹਿੰਦੇ ਹਨ ਅਤੇ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਇਹਨਾਂ ਲੁਟੇਰਿਆਂ ਕੋਲ ਵੀ ਕੋਈ ਪਹਿਚਾਣ ਪੱਤਰ ਨਹੀਂ ਹੈ। ਸਥਾਨਕ ਪੁਲਿਸ ਨੂੰ ਜ਼ਰੂਰਤ ਹੈ ਕਿ ਰੇਲਵੇ ਸਟੇਸ਼ਨਾਂ ਦੇ ਆਲੇ ਦੁਆਲੇ ਜਾਂ ਰੇਲਵੇ ਲਾਈਨ ਦੇ ਆਲੇ ਦੁਆਲੇ ਘੁੰਮਣ ਵਾਲੇ ਇਹਨਾਂ ਪ੍ਰਵਾਸੀਆਂ ਦੇ ਪਹਿਚਾਣ ਪੱਤਰ ਚੈੱਕ ਕੀਤੇ ਜਾਣ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ report.
Explain everything what happened to you.
I was standing on the side of the road, and two people came and talked to me. They asked to borrow my power bank, and then they borrowed my power bank, and after a few more minutes, more people started to show up, more and more, until there were maybe about 10 people. And then when I tried to leave, they pulled my bags, they took my bags, they snatched my bags away from me. And when I tried to resist, they started pushing me down, beating me, hitting me with the rocks from the train tracks until I was bleeding on the floor. And then I went to find help.
How many people there were?
About 10 people.
10 people.
10 people.
Can you verify them?
I can verify some of them.
Some of them.
Some of them. Yeah, I just want to thank the Punjab Police for all of their hard work. I mean, seeing the whole group of them work tirelessly day and night to help solve the case, to apprehend the suspects. And they've been like very friendly and very helpful along the way. So I really want to thank them for all of their hard work.
ਮਿਤੀ 7/4 ਨੂੰ ਇੱਕ ਟੂਰਿਸਟ ਸੀ, ਬੇਸਿਕਲੀ ਉਹ ਆਸਟ੍ਰੇਲੀਆ ਦੇ ਆ, ਵੈਸਟ ਆਸਟ੍ਰੇਲੀਆ ਨੂੰ ਬਿਲੋਂਗ ਕਰਦੇ ਆ।
ਜੀ।
ਮਿਸਟਰ ਕਿਊਕਨ, ਉਹ ਅਨੰਦਪੁਰ ਸਾਹਿਬ ਆਏ ਸੀ ਤੇ ਉਹ ਰੇਲਵੇ ਲਾਈਨਾਂ ਤੇ ਕਿਤੇ ਸ਼ਾਇਦ ਉਹ ਸਮੋਕਿੰਗ ਵਗੈਰਾ ਕਰਨ ਲਈ ਚਲੇ ਗਏ ਤੇ ਉੱਥੇ ਉਹਨਾਂ ਨੂੰ ਕੁਝ ਅਨਨਾਊਨ ਅਪਰੋਕਸੀਮੇਟ 10 ਆਦਮੀ ਲਿਖਿਆ ਉਹਨਾਂ ਨੇ।
ਜੀ।
ਉਹ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਉਹਦੇ ਨਾਲ ਮਾਰਕੁੱਟ ਕੀਤੀ ਅਤੇ ਉਹਨਾਂ ਦਾ ਜਿਹੜਾ ਸਮਾਨ ਸੀ ਉਹ ਖੋਹ ਲਿਆ ਤੇ ਜਿਹਦੇ 'ਚ ਕਾਫੀ ਸਮਾਨ ਸੀ ਉਹਨਾਂ ਦਾ। ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਇੱਕ ਪ੍ਰਾਈਵੇਟ ਆਦਮੀ ਗੁਰਵਿੰਦਰ ਸਿੰਘ, ਉਹ ਸਿਵਲ ਹਸਪੀਟਲ ਲੈ ਗਿਆ ਤੇ ਸਾਨੂੰ ਕਰੀਬ ਕਰੀਬ 10 ਵਜੇ ਸਾਨੂੰ ਇਤਲਾਹ ਮਿਲ ਗਈ ਸੀ 7 ਤਰੀਕ ਨੂੰ। ਤੇ ਉਸ ਤੋਂ ਬਾਅਦ ਉਹ ਡਾਕਟਰ ਸਾਹਿਬ ਤੋਂ ਉਹਨਾਂ ਦੀ ਫਿਟਨੈਸ ਦੇ ਮੁਤਲਕ ਪਤਾ ਕੀਤਾ ਤੇ ਉਹ ਅਨਫਿਟ ਸੀ। ਕੱਲ੍ਹ ਫਿਰ ਉਹਨਾਂ ਦਾ ਫਿਟਨੈਸ ਲੈ ਕੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਡਕੈਤੀ ਸੈਕਸ਼ਨ ਜਿਹੜੀਆਂ ਹੈਗੀਆਂ ਉਹਦੇ ਤਹਿਤ ਅਸੀਂ 310 ਮੁਕੱਦਮਾ ਦਰਜ ਕਰਕੇ ਇਹਦੀ ਤਫਤੀਸ਼ ਸ਼ੁਰੂ ਕੀਤੀ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਚਾਰ ਜਿਹੜੇ ਇਹਦੇ 'ਚ ਅਕਿਊਜ਼ਡ ਹੈ ਮਦਈ ਦੀ ਸ਼ਨਾਖਤ ਤੇ ਔਰ with the help of civilian citizen ਅਸੀਂ ਉਹਨਾਂ ਨੂੰ ਐਪਰੀਹੈਂਡ ਕਰਕੇ ਅਰੈਸਟ ਕਰ ਲਿਆ ਤੇ ਉਹਨਾਂ ਕੋਲੋਂ ਰੋਬਰੀ ਕੀਤਾ ਹੋਇਆ ਜਿਹੜਾ ਸਮਾਨ ਸੀ, 3 ਆਰਟੀਕਲਸ, ਤਿੰਨ ਚੀਜ਼ਾਂ ਬਰਾਮਦ ਕਰ ਲਈਆਂ ਵੱਖ ਵੱਖ ਬੰਦਿਆਂ ਤੋਂ।
ਹੂੰ।
ਤੇ ਹੁਣ ਅਸੀਂ ਜਿਹੜੇ ਇਹਨਾਂ ਦੇ ਸਾਥੀ ਹਨ, ਉਹਨਾਂ ਦੇ ਕੋਈ ਪਰਮਾਨੈਂਟਲੀ ਐਡਰੈਸ ਜਾਂ ਨਾਮ ਪਤਾ ਨਹੀਂ ਇਹਨਾਂ ਨੂੰ ਹਜੇ ਤੱਕ ਮਾਲੂਮ ਹੈ। ਫਿਰ ਵੀ ਅਸੀਂ ਇਹਨਾਂ ਦਾ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਅਤੇ ਹੋਰ ਬਰਾਮਦਗੀ ਕਰਵਾਉਣ ਅਤੇ ਇਹਨਾਂ ਦੇ ਸਾਥੀਆਂ ਦੇ ਨਾਮ ਪਤਾ ਅਤੇ ਉਹਨਾਂ ਦੇ ਐਡਰੈਸ ਪਤਾ ਕਰਾਂਗੇ ਤੇ ਹੋਰ ਇਹਨਾਂ ਨੇ ਕਿਹੜੀਆਂ ਇਹੋ ਜਿਹੀ ਵਾਰਦਾਤਾਂ ਕੀਤੀਆਂ, ਉਹਦੇ ਬਾਰੇ ਵੀ ਪਤਾ ਕੀਤਾ ਜਾਊਗਾ। ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ।
ਮਾਮਲਾ ਜਿਹੜਾ 10 ਬੰਦਿਆਂ 'ਤੇ ਕੀਤਾ ਗਿਆ ਸੀਗਾ ਜੀ।
ਹਾਂ, ਅਨਨਾਊਨ 10, ਅਪਰੋਕਸੀਮੇਟ 10।
ਤੇ ਬਰਾਮਦ ਕੀ ਕੀ ਸਮਾਨ ਰਿਕਵਰ ਹੋਇਆ?
ਹਾਂ, ਬਰਾਮਦ ਫਿਲਹਾਲ ਅਸੀਂ ਜਿਹੜਾ ਇੱਕ ਅਕਿਊਜ਼ਡ ਕਪਲ ਹੈ, ਉਹ ਤੋਂ ਅਸੀਂ ਏਅਰਪੈਡ ਬਰਾਮਦ ਕੀਤਾ ਤੇ ਸੋਹਣ ਲਾਲ ਤੋਂ ਅਸੀਂ ਐਪਲ ਘੜੀ ਸਮਾਰਟ ਵਾਚ ਉਹਦੀ ਉਹ ਬਰਾਮਦ ਕਰ ਲਈ ਤੇ ਰਾਮ ਕੁਮਾਰ ਤੋਂ ਏਅਰ ਟੈਗ ਅਤੇ ਜਿਹੜਾ ਤਰਸ਼ੂਲ ਹੈ, ਇਹ ਤੋਂ ਫਿਲਹਾਲ ਹਜੇ ਬਰਾਮਦਗੀ ਕੋਈ ਨਹੀਂ ਹੋਈ ਹੈ।
ਇਹ ਜਿਹੜੇ ਚਾਰ ਅਕਿਊਜ਼ਡ ਤੁਸੀਂ ਗ੍ਰਿਫਤਾਰ ਕੀਤੇ ਨੇ, ਇਹ ਕਿੱਥੋਂ ਦੇ ਰੈਜ਼ੀਡੈਂਟ ਨੇ, ਇਹਨਾਂ ਦੇ ਬਾਰੇ ਜਾਣ?
ਹਾਂਜੀ, ਹਾਂ, ਇਹਨਾਂ 'ਚੋਂ ਦੋ ਬੰਦੇ ਬੇਸਿਕਲੀ ਬਿਹਾਰ ਦੇ ਹੈ, ਇੱਕ ਬੇਸਿਕਲੀ ਬੰਦਾ ਨੇਪਾਲ ਦਾ ਤੇ ਇੱਕ ਕੁੰਬੜਾ ਮੋਹਾਲੀ।
ਜੀ। ਜੀ।
ਤੇ ਇਹਦੇ ਜਿਹੜਾ ਮੋਹਾਲੀ ਵਾਲਾ, ਕੁੰਬੜਾ ਵਾਲਾ, ਇਹਦੇ ਅਗੇਂਸਟ ਇੱਕ ਮੁਕੱਦਮਾ ਪਹਿਲਾਂ ਵੀ ਚੋਰੀ ਦਾ ਥਾਣੇ ਸੁਹਾਣੇ ਵਿੱਚ ਦਰਜ ਹੈ 2022 ਦਾ।
ਠੀਕ ਹੈ ਜੀ।
ਹਾਂਜੀ,
ਅੱਛਾ, ਆਪਣੀ ਕੋਈ ਪੈਟਰੋਲਿੰਗ ਵੀ ਇਸ ਤਰ੍ਹਾਂ ਰੈਗੂਲਰ ਬੇਸਿਸ ਦੇ ਉੱਪਰ ਲਾਈਨ ਦੇ ਸਟੇਸ਼ਨ ਦੇ ਨੇੜੇ ਤੇੜੇ ਹੁੰਦੀ ਹੈ? ਕਿਉਂਕਿ ਬਹੁਤ ਸਾਰੇ ਜਿਹੜੇ ਚੱਕਰਵਰਤੀ, ਜਿਹਨਾਂ ਦਾ ਕੋਈ ਘਰ-ਬਾਰ ਨਹੀਂ ਹੈ, ਅਕਸਰ ਜਿਹੜਾ ਪਹਿਲਾਂ ਵੀ ਘਟਨਾਵਾਂ ਨੂੰ ਜਿਹੜਾ ਇਹਨਾਂ ਨੇ ਅੰਜਾਮ ਦਿੱਤਾ।
ਦੇਖੋ, ਜਿਹੜੀ ਸਾਡੀ ਪਰਮਾਨੈਂਟਲੀ ਡਿਊਟੀ ਹੈ, ਉਹ ਤਾਂ ਸਟੇਸ਼ਨ 'ਤੇ ਤਾਂ ਚੱਲਦੀ ਰਹਿੰਦੀ ਹੈ, ਰੇਲਵੇ ਸਟੇਸ਼ਨ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਅਤੇ ਭਨੂਪੜੀ, ਇਹ ਤਿੰਨੇ ਇਸ ਚੌਕੀ ਜੁਰਿਸਡਿਕਸ਼ਨ ਪੈਂਦੇ ਆ।
ਜੀ। ਜੀ।
ਤੇ ਫਿਰ ਵੀ ਰੈਂਡਮ ਤੌਰ 'ਤੇ ਜਿਹੜਾ ਉਹ ਰੇਲਵੇ ਟਰੈਕ 'ਤੇ ਵੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ।
ਕੋਈ ਹੈ ਇਸ ਤਰ੍ਹਾਂ ਦਾ ਅੱਗੇ ਭਵਿੱਖ ਦੇ ਵਿੱਚ ਕਿ ਜੁਆਇੰਟ ਵੈਂਚਰ ਜਿਹੜੀ ਪੁਲਿਸ, ਪੰਜਾਬ ਪੁਲਿਸ ਦੇ ਨਾਲ ਰੇਲਵੇ ਪੁਲਿਸ, ਕਿਉਂਕਿ ਇਹ ਘਟਨਾਵਾਂ ਵਾਰ-ਵਾਰ ਵੱਧ ਰਹੀਆਂ ਨੇ, ਖਾਸ ਤੌਰ 'ਤੇ ਜਿਹੜੇ ਪ੍ਰਵਾਸੀ ਨੇ।
ਕੱਲ੍ਹ ਵੀ ਇਸ ਵਿਸ਼ੇ 'ਚ ਮੇਰੀ ਸਿਟੀ ਇੰਚਾਰਜ ਨਾਲ ਮੀਟਿੰਗ ਹੋਈ ਹੈ ਅਨੰਦਪੁਰ ਸਾਹਿਬ ਨਾਲ, ਤੇ ਅੱਗੇ ਵਾਸਤੇ ਅਸੀਂ ਉਹਨਾਂ ਨਾਲ ਮਿਲ ਕੇ ਤੇ ਇਹੋ ਜਿਹੇ ਬੰਦਿਆਂ ਨੂੰ ਅਸੀਂ ਰੇਲਵੇ ਟਰੈਕ 'ਤੇ ਕਰਾਂਗੇ ਡਿਟੈਕਟ ਤੇ ਜਾਂ ਜਿੱਥੇ ਵੀ ਕਿਤੇ ਹੋਰ ਪਾਸੇ ਮਿਲਦੇ ਹੋਏ ਲੱਭਾਂਗੇ ਇਹਨਾਂ ਨੂੰ।
ਸਰ, ਜਿੰਨੇ ਬੰਦੇ ਤੁਹਾਡੇ ਕੋਲੇ ਫੜੇ ਗਏ, ਇਹਨਾਂ ਕੋਲੇ ਆਇਡੈਂਟੀ ਪ੍ਰੂਫ ਕੀ ਹੈ ਇਹਨਾਂ ਦੇ?
ਇਹਨਾਂ ਕੋਲ ਫਿਲਹਾਲ ਕਿਸੇ ਕੋਲ ਨਾ ਕੋਈ ਆਧਾਰ ਕਾਰਡ ਹੈ, ਨਾ ਹੀ ਕੋਈ ਹੋਰ ਪੈਨ ਕਾਰਡ ਹੈ, ਨਾ ਕੋਈ ਆਇਡੈਂਟੀਫਿਕੇਸ਼ਨ ਦੀ ਕੋਈ ਚੀਜ਼ ਨਹੀਂ ਹੈ।
ਜੀ। ਅਤੇ ਜਿਹੜੇ ਵਿਕਟਮ ਨੇ ਜੀ, ਉਹਨਾਂ ਦੀ ਕੀ ਕੰਡੀਸ਼ਨ ਹੈ ਹੁਣ, ਉਹ ਕਿੱਥੇ ਨੇ ਜੀ?
ਹਾਂ, ਵਿਕਟਮ ਨੂੰ ਕੱਲ੍ਹ 9 ਵਜੇ ਹੀ ਡਿਸਚਾਰਜ ਕਰਤਾ ਸੀ।
ਜੀ।
ਜਿਹੜੀਆਂ ਉਹਦੇ ਦੋ ਇੰਜਰੀਜ਼ ਹਨ, ਉਹ ਸਿੰਪਲ ਤੇ ਬਲੰਟ ਹੈਗੀ, ਕੋਈ ਖਤਰੇ ਵਾਲੀ ਗੱਲ ਨਹੀਂ ਹੈ ਤੇ ਇਸ ਸਮੇਂ ਉਹ ਅਨੰਦਪੁਰ 'ਚ ਪ੍ਰੈਜ਼ੈਂਟ ਹੈਗੇ।
ਠੀਕ ਹੈ ਜੀ। ਠੀਕ ਹੈ ਜੀ। ਉਹਨਾਂ ਦਾ ਪਾਸਪੋਰਟ ਵੀ ਸੁਣਿਆ ਸੀ ਕਿ।
ਤੇ ਸਾਨੂੰ ਹਾਂ, ਪਾਸਪੋਰਟ ਨੂੰ ਅਸੀਂ ਜਿਹੜਾ ਲੱਭਣ ਲਈ ਉਪਰਾਲੇ ਕਰ ਰਹੇ ਹਾਂ, ਇਹਨਾਂ ਦਾ ਵੀ ਰਿਮਾਂਡ ਲੈ ਰਹੇ ਹਾਂ ਤੇ ਜਿਹੜੇ ਇਹਨਾਂ ਦੇ ਸਾਥੀ ਉਹਨਾਂ ਦੀ ਵੀ ਤਲਾਸ਼ ਕਰ ਰਹੇ ਹਾਂ ਤੇ ਮੈਂ ਵੀ ਸਾਨੂੰ ਬੜੀ ਆਸ ਹੈ ਕਿ ਅਸੀਂ ਕਰ ਲਾਂਗੇ, ਲੱਭ ਲਾਂਗੇ।